ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਜੋ ਲੋਕ ਦੁਖੀ ਹੋਣ ਦੇ ਕਾਰਨ ਹਨੇਰੇ ਦੇ ਵਿੱਚ ਜੀ ਰਹੇ ਹਨ, ਜੋ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹਨ ਕਿ ਮੇਰਾ ਕੋਈ ਨਹੀਂ ਹੈਗਾ, ਮੇਰੇ ਕੋਲ ਕੋਈ ਨਹੀਂ ਜੋ ਮੇਰੀ ਅਗਵਾਈ ਕਰੇ। ਤਾਂ ਪਵਿੱਤਰ ਬਾਈਬਲ ਵਿੱਚ ਰੂਥ ਦੀ ਤਰ੍ਹਾਂ, ਜਿਵੇਂ ਰੂਥ ਦੀ ਪਰਿਸਥਿਤੀ ਸੀ, ਉਸਨੇ ਆਪਣੇ ਪਤੀ ਨੂੰ ਖੋ ਚੁੱਕੀ ਸੀ, ਆਪਣੇ ਪਰਿਵਾਰ ਨੂੰ ਖੋ ਚੁੱਕੀ ਸੀ, ਉਸ ਦੇ ਕੋਲ ਕੋਈ ਵੀ ਆਸ਼ਾ ਦੀ ਕਿਰਨ ਨਹੀਂ ਸੀ, ਸਭ ਕੁਝ ਖਤਮ ਹੋ ਚੁੱਕਿਆ ਸੀ। ਤਾਂ ਰੂਥ ਦਾ ਬਦਲਾਵ ਵੀ ਨਜ਼ਦੀਕ ਸੀ। ਤਾਂ ਉਸ ਦਾ ਜੋ ਹਨੇਰੇ ਵਾਲੀ ਜ਼ਿੰਦਗੀ ਸੀ, ਉਸ ਦਾ ਜੀਵਨ ਸੀ ਹਨੇਰੇ ਦਾ ਜੋਤੀ ਬਣ ਗਿਆ। ਤੁਸੀਂ ਵੀ ਹੇ ਪਿਆਰੇ ਭੈਣ ਭਾਈਓ, ਜੇਕਰ ਤੁਸੀਂ ਕੋਈ ਨੁਕਸਾਨ ਦੇ ਵਿੱਚ ਹੋ ਕੇ ਜਾ ਰਹੇ ਹੋ, ਆਪਣੇ ਜੀਵਨ ਵਿੱਚ ਸਭ ਕੁਝ ਖੋ ਚੁੱਕੇ ਹੋ, ਪਰ ਥੋੜ੍ਹਾ ਜਿਹਾ ਵਿਸ਼ਵਾਸ, ਜਿਵੇਂ ਕਿ ਤੁਸੀਂ ਆਪਣੇ ਪਿਆਰੇ ਪਤੀ ਨੂੰ ਖੋ ਚੁੱਕੇ ਹੋ, ਪਿਆਰੀ ਪਤਨੀ ਨੂੰ ਖੋ ਚੁੱਕੇ ਹੋ, ਜਾਂ ਆਪਣੇ ਮਾਤਾ ਪਿਤਾ ਜਾਂ ਆਪਣੇ ਖਾਸ ਮਿੱਤਰ ਤੋਂ ਦੂਰ ਹੋ ਚੁੱਕੇ ਹੋ, ਖਾਸ ਬਿਜ਼ਨਸ ਜੋ ਤੁਸੀਂ ਕਰ ਰਹੇ ਹੋ ਆਪਣੇ ਜੀਵਨ ਦੇ ਵਿੱਚ, ਉਹਦੇ ਵਿੱਚ ਮਿਹਨਤ ਜ਼ਿਆਦਾ ਕੀਤੀ ਹੈ, ਐਸਾ ਕੋਈ ਸੁਪਨਾ ਵੇਖਿਆ ਤੁਸੀਂ, ਬਹੁਤ ਜ਼ਿਆਦਾ ਮਿਹਨਤ ਦੇ ਬਾਵਜੂਦ ਵੀ ਤੁਹਾਨੂੰ ਕੋਈ ਆਸ਼ਾ ਦੀ ਕਿਰਨ ਨਹੀਂ ਦਿਸੀ, ਤੁਹਾਡਾ ਜੀਵਨ ਜੋ ਹਨੇਰੇ ਦੇ ਵਿੱਚ ਚਲਿਆ ਗਿਆ, ਤੁਹਾਡੇ ਕੋਲ ਕੋਈ ਵੀ ਆਸ਼ਾ ਦੀ ਕਿਰਨ ਨਹੀਂ। ਤਾਂ ਪਰਮੇਸ਼ਰ ਨੇ ਆਪਣੇ ਜੀਵਨਾਂ ਦੇ ਵਿੱਚ ਇੱਕ ਖੋਈ ਹੋਈ ਖੁਸ਼ੀ ਨੂੰ ਦੇਣ ਲਈ ਆ ਰਿਹਾ ਪਰਮੇਸ਼ਰ। ਪਰਮੇਸ਼ਰ ਦਾ ਵਚਨ ਦੱਸਦਾ ਹੈ ਯੂਹੰਨਾ ਅੱਠ ਦਾ ਬਾਰਾਂ, ਉਪਰੰਤ ਯੀਸ਼ੂ ਨੇ ਫੇਰ ਉਹਨਾਂ ਨੂੰ ਆਖਿਆ ਕਿ ਜਗਤ ਦਾ ਚਾਨਣ ਮੈਂ ਹਾਂ, ਜਿਹੜਾ ਮੇਰੇ ਪਿੱਛੇ ਤੁਰਦਾ ਹੈ ਹਨੇਰੇ ਵਿੱਚ ਕਦੇ ਨਾ ਜਾਵੇਗਾ, ਸਗੋਂ ਉਸ ਦੇ ਕੋਲ ਜਿਉਣ ਦਾ ਚਾਨਣ ਹੋਵਾਂਗਾ। ਹਾਲੇਲੂਇਆ। ਪਰਮੇਸ਼ਰ ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਰਾਹਾਂ। ਪਰਮੇਸ਼ਰ ਪਰਮੇਸ਼ਰ ਹਰ ਇੱਕ ਖੁਸ਼ੀ, ਹਰ ਇੱਕ ਖੋਈ ਹੋਈ ਖੁਸ਼ੀ ਪਰਮੇਸ਼ਰ ਇਹਨਾਂ ਨੂੰ ਵਾਪਸ ਕਰ ਦੇ ਪਰਮੇਸ਼ਰ। ਜੋ ਲੋਕ ਤੇਰੇ ਅੱਗੇ ਦੀਨ ਹੋ ਕੇ, ਨਮਰ ਹੋ ਕੇ ਪਰਮੇਸ਼ਰ ਤੇਰੇ ਤੇ ਵਿਸ਼ਵਾਸ ਰੱਖਦੇ ਹਨ ਪਰਮੇਸ਼ਰ, ਇਹਨਾਂ ਦੀਆਂ ਖੋਈਆਂ ਹੋਈਆਂ ਖੁਸ਼ੀਆਂ ਵਾਪਸ ਕਰ ਦੇ ਪਰਮੇਸ਼ਰ। ਜਿਵੇਂ ਰੂਥ ਦੇ ਜ਼ਿੰਦਗੀ ਦੇ ਵਿੱਚ ਪਰਮੇਸ਼ਰ ਖੋਇਆ ਹੋਇਆ ਸਾਰਾ ਕੁਛ ਪਰਮੇਸ਼ਰ ਉਹਨਾਂ ਨੂੰ ਵਾਪਸ ਕੀਤਾ ਪਰਮੇਸ਼ਰ। ਪਰਮੇਸ਼ਰ ਜੋ ਆਪਣਿਆਂ ਤੋਂ ਦੂਰ ਹੋ ਚੁੱਕੇ ਹਨ ਪਰਮੇਸ਼ਰ, ਜਿਨ੍ਹਾਂ ਦਾ ਪਰਮੇਸ਼ਰ ਜੀਵਨ ਹੈ ਜੋ ਹਨੇਰੇ ਵਿੱਚ ਜੀ ਰਹੇ ਹਨ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਤੁਸੀਂ ਜੋਤੀ ਬਣ ਕੇ ਆਓ ਪਰਮੇਸ਼ਰ, ਕਿਉਂਕਿ ਜਗਤ ਦੀ ਜੋਤੀ ਤੁਸੀਂ ਹੋ ਪਰਮੇਸ਼ਰ। ਪਰਮੇਸ਼ਰ, ਅਸੀਂ ਪ੍ਰਾਰਥਨਾ ਕਰਦੇ ਹਾਂ ਉਹਨਾਂ ਲੋਕਾਂ ਦੇ ਲਈ ਪਰਮੇਸ਼ਰ, ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਹਨ ਪਰਮੇਸ਼ਰ, ਜੋ ਦੇਖ ਰਹੇ ਹਨ ਪਰਮੇਸ਼ਰ, ਉਹਨਾਂ ਤੇ ਅਸ਼ੀਸ਼ ਦੇ ਪਰਮੇਸ਼ਰ। ਜੋ ਲੋਕ ਹਨੇਰੇ ਦੇ ਕਾਰਨ ਪਰਮੇਸ਼ਰ, ਜੋ ਆਪਣੀਆਂ ਮਨਪਸੰਦ ਚੀਜ਼ਾਂ ਨੂੰ ਖੋ ਰਹੇ ਹਨ ਪਰਮੇਸ਼ਰ, ਉਹਨਾਂ ਨੂੰ ਵਾਪਸ ਕਰ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਪਰਮੇਸ਼ਰ। ਇਹਨਾਂ ਦਾ ਜੋ ਖੋਇਆ ਹੋਇਆ ਪਰਮੇਸ਼ਰ, ਉਹਨਾਂ ਨੂੰ ਵਾਪਸ ਕਰ ਦੇ ਪਰਮੇਸ਼ਰ। ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਆਨੰਦ ਭਰ ਦੇ ਪਰਮੇਸ਼ਰ। ਜੋ ਇਹ ਖੋ ਚੁੱਕੇ ਹਨ ਪਰਮੇਸ਼ਰ, ਇਹਨਾਂ ਨੂੰ ਵਾਪਸ ਕਰ ਦੇ ਪਰਮੇਸ਼ਰ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਨਾਲ ਪਰਮੇਸ਼ਰ। ਪ੍ਰਭੂ, ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਇਹ ਚਮਕਣ ਲੱਗ ਪੈਣ ਪਰਮੇਸ਼ਰ। ਇਹਨਾਂ ਦੇ ਜੀਵਨਾਂ ਦੇ ਵਿੱਚ ਉਜਾਲਾ ਦੇ ਪਰਮੇਸ਼ਰ, ਇਹਨਾਂ ਨੂੰ ਅਸ਼ੀਸ਼ ਦੇ ਪਰਮੇਸ਼ਰ। ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਤੇਰਾ ਸਵਰਗੀ ਹੱਥ ਇਹਨਾਂ ਦੇ ਜੀਵਨਾਂ ਦੇ ਵਿੱਚ ਬਣਿਆ ਰਵੇ ਪਰਮੇਸ਼ਰ। ਪਰਮੇਸ਼ਰ, ਇਹ ਖੁਸ਼ੀ ਅਤੇ ਆਨੰਦ ਦੇ ਨਾਲ ਭਰ ਜਾਣ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।